ਪਲਾਂਟ ਚੈੱਕ ਕਰ ਰਹੇ ਸੀ ਜਰਮੀਨੇਸ਼ਨ ਦੇ, ਮੰਨ ਲਓ ਜਿਵੇਂ ਆਪਾਂ ਕਹਿ ਸਕਦੇ ਹਾਂ, ਆਪਾਂ ਜਨਰਲ ਸੀਮੈਂਟ ਦੇ ਕਹਿ ਸਕਦੇ ਹਾਂ ਜਾਂ ਓਂਕਾਰ 1826, ਆਪਾਂ ਇਹਨਾਂ ਦੋਨਾਂ ਦੀ ਗੱਲ ਕਰਦੇ ਹਾਂ। ਸਿਸਟਮ ਕੀ ਹੈ, ਸਾਡੇ ਕਿਤੇ ਨਾ ਕਿਤੇ ਗਲਤੀ ਕੀ ਹੋ ਜਾਂਦੀ ਕਿ ਅਸੀਂ ਨਾ ਜਿਹੜੀਆਂ ਇਹ ਫਸਲਾਂ ਨੇ, ਇਹ ਕ੍ਰੌਪ ਨੇ, ਇਹ ਬੀਜ ਤੇ ਜਿਹੜੀ ਮਿੱਟੀ ਉਹ ਬਹੁਤ ਘੱਟ ਮਤਲਬ ਕਿ ਚਾਹੁੰਦੀਆਂ ਨੇ ਵੀ ਆਪਾਂ ਘੱਟ ਤੋਂ ਘੱਟ ਤੇ ਮਿੱਟੀ ਦਿੱਤੀ ਜਾਵੇ।
ਨਜਾਇਜ਼ ਆ ਬਈ।
ਪਰ ਅਸੀਂ ਮੰਨ ਲਓ ਹੁਣ ਤੁਸੀਂ ਟੋਆ ਆਪਾਂ ਜਿੱਥੋਂ ਬੀਜ ਕੱਢਿਆ, ਇਹਦੀ ਜਿਹਦੀ ਤੁਹਾਨੂੰ ਡੂੰਘਾਈ ਤੁਸੀਂ ਵੇਖ ਸਕਦੇ ਹੋ ਕਿੰਨੀ ਹੈ, ਇੱਥੋਂ ਤੱਕ ਆ ਕੇ ਵੀ ਮੰਨ ਲਓ ਇੰਨੀ ਡੂੰਘੀ ਜਿਹੜੀ ਡੂੰਘਾਈ ਹੈ ਉਹ ਆਈ ਹੈ। ਹੁਣ ਨੁਕਸਾਨ ਕਿੱਥੇ ਹੈ ਕਿਸਾਨ ਦੇ ਚੱਕਰ 'ਚ?
ਨਿਕਲ ਗਈ ਆ।
ਇਹ ਹੈ ਵੀ ਜਿਹੜਾ ਬੀਜ ਹੈ ਉਹ ਨਹੀਂ ਹਰਾ ਦਾ, ਉਹ 'ਚ ਪ੍ਰੋਬਲਮ ਹੈ। ਲੇਕਿਨ ਬੀਜ ਅਸੀਂ ਜਿੰਨੇ ਇਹ ਸਾਰੇ ਉਰੇ ਕੱਢੀ ਜਾਂਦੇ ਹਾਂ, ਇਹਨਾਂ ਵਿੱਚੋਂ ਜਿਹੜਾ ਬੀਜ ਮਿਲਦਾ, ਪਰ ਉਹ ਮਿਲਦਾ ਕਿੱਥੇ ਜਾ ਕੇ ਹੈ? ਬਹੁਤ ਡੂੰਘਾ ਜਾ ਕੇ, ਜਿੱਥੇ ਇਹਦਾ ਜ਼ੋਰ ਮਾਰ ਕੇ ਉਹ ਵਿਚਾਰਾ ਤੰਗ ਹੋਈ ਜਾਂਦਾ ਹੈ ਅਤੇ ਬਾਹਰ ਆਉਣ ਦੀ ਜਿਹੜੀ ਉਹ ਸਮੱਸਿਆ ਬਹੁਤ ਆ ਰਹੀ ਹੈ।
ਮਿੱਟੀ ਚ ਕਰੀ ਮਾੜੀ ਮਾੜੀ।
ਇਸ ਕਰਕੇ ਤੁਸੀਂ ਕਿਸਾਨ ਵੀਰੋ ਇਹ ਚੀਜ਼ ਦਾ ਖਾਸ ਧਿਆਨ ਰੱਖਿਓ, ਕਿਉਂਕਿ ਬੀਜ ਮਹਿੰਗੇ ਹੈ ਅਤੇ ਮੁੜ ਕੇ ਇਹਦੀ ਭਰਪਾਈ ਕਰਨੀ ਬਹੁਤ ਔਖੀ ਹੋ ਜਾਂਦੀ ਹੈ। ਜੇ ਤੁਸੀਂ ਹੁਣ ਕੋਕੋ ਪਿਟ ਵਿੱਚ ਲਾ ਕੇ ਲਾਓਗੇ ਜਾਂ ਤੁਸੀਂ ਅਲੱਗ ਤੋਂ ਬੇਲਾਂ ਤਿਆਰ ਕਰੋਗੇ, ਉਵੇਂ ਕਰਿਓ। ਜੇ ਤੁਸੀਂ ਦੁਬਾਰਾ ਟੋਇਆਂ 'ਚ ਬੀਜ ਰੱਖੋਗੇ, ਇਹ ਗਲਤੀ ਨਾ ਕਰਿਓ, ਕਿਉਂਕਿ ਹੁਣ ਟੈਂਪਰੇਚਰ ਬਹੁਤ ਜ਼ਿਆਦਾ ਲੋ ਹੈ। ਤੁਸੀਂ ਕਰਨਾ ਕੀ ਹੈ, ਕੋਕੋ ਪਿਟ ਵਿੱਚ ਲਾ ਕੇ ਜਿਹੜਾ ਬੀਜ ਆ ਤੁਸੀਂ ਲਾਉਣਾ, ਬੇਲਾਂ ਬਣਾ ਕੇ ਲਾ ਲਿਓ, ਸੌਖੇ ਰਵੋਗੇ, ਪਰ ਇਹਨਾਂ ਵਿੱਚ ਦਿੱਕਤ ਨਾ ਆਵੇ, ਕਿਉਂਕਿ ਇਹਦਾ ਸ਼ੁਕਰ ਹੈ ਕਿ ਜਿਹੜੀ ਜਰਮੀਨੇਸ਼ਨ ਉਹ ਸਹੀ ਹੈ, ਤਾਂ ਕਰਕੇ ਜਿਹੜਾ ਬੀਜ ਇੰਨੇ ਸਾਫ਼ ਤੇ ਹਜੇ ਪਏ ਹੈ, ਕਟੂਰ ਲਾਈ ਬੈਠੇ ਹੈ।
ਐ ਵਿੱਚ ਇੱਧਰ ਹਾਂ, ਇਹ ਨਿਕਲ ਆਊਗਾ ਬਈ। ਪਾਣੀ ਲਾਉਂਦੇ ਤੋਂ ਐ ਕੱਢ ਕੇ ਮਿੱਟੀ ਨਿਕਲ ਆਊਗਾ, ਪਰ ਮਾੜਾ ਜਿਹਾ ਧਿਆਨ ਨਾਲ ਕਿਤੇ ਆਪਾਂ ਟਕੂਰ ਨਾ ਪੱਟ ਬੈਠ ਕੇ ਐ ਪੱਟ ਦੇ, ਠੀਕ ਆ। ਬਸ ਉਹ ਹਾਂ, ਉਹ ਚੀਜ਼ ਦਾ ਧਿਆਨ ਰੱਖੋ।
ਅਗਰ ਕੋਈ ਥੋੜ੍ਹਾ ਬੀਜ ਕੋਈ ਕਮੀ ਹੁੰਦੀ ਤਾਂ ਜਿਹੜਾ ਇੰਨੇ ਡੂੰਘੇ ਟੋਇਆਂ ਦੇ ਵਿੱਚ ਜਿਹੜਾ ਬੀਜ ਤੁਸੀਂ ਦੇਖੋ ਸਾਰੇ ਟੋਏ ਇੰਨੇ ਡੂੰਘੇ ਹੋਏ ਅਤੇ ਇਹਨੇ ਬਿਲਕੁਲ ਗਲ ਜਾਣਾ ਸੀਗਾ।
ਹਾਂ, ਉਹ ਬਲਜੀਤ ਆ ਜੂਗਾ ਕੋਈ। ਬਲਜੀਤ ਦੇ ਪੈਰ ਹੈਗੇ ਹੀ ਆ ਬਾਈ ਵਰਗੇ।
ਇਹ ਚੀਜ਼ਾਂ ਖਾਸ ਧਿਆਨ ਰੱਖਿਆ ਕਰੋ ਖਾਸ ਕਰਕੇ, ਕਿਉਂਕਿ ਆਪਾਂ ਇਸੇ ਕਰਕੇ ਵੀਡੀਓ ਪਾਉਂਦੇ ਰਹਿੰਦੇ ਹਾਂ ਵੀ ਜਿਹੜੇ ਤੁਹਾਡੀਆਂ ਜਿਹੜੀਆਂ ਇਹ ਆਪਣੀਆਂ ਮਾੜੀਆਂ ਮੋਟੀਆਂ ਕਮੀਆਂ ਹੁੰਦੀਆਂ, ਕਿਉਂਕਿ ਜ਼ਰੂਰੀ ਨਹੀਂ ਕਿ ਵੀ ਸਾਰੇ ਫਾਰਮਰ ਵੀ ਹੀ ਚੈਂਟ ਹੁੰਦੇ ਆ, ਬਹੁਤ ਸਾਰੇ ਤੇਜ਼ ਚੁਸਤ ਹੁੰਦੇ ਆ ਅਤੇ ਜਿਹੜੇ ਨਵੇਂ ਮਾਤਰਾ ਉਹਨਾਂ ਨੂੰ ਨਹੀਂ ਪਤਾ ਲੱਗਦਾ। ਤਾਂ ਕਰਕੇ ਵੀਡੀਓ ਆਪਾਂ ਬਣਾਉਂਦੇ ਹੁੰਦੇ ਹਾਂ। ਤੁਸੀਂ ਵੀਡੀਓ ਸ਼ੇਅਰ ਕਰਿਆ ਕਰੋ ਅਤੇ ਚੈਨਲ ਸਬਸਕ੍ਰਾਈਬ ਕਰਿਆ ਕਰੋ।